ਕਦੇ-ਕਦੇ ਇੰਜ ਨਹੀਂ ਲੱਗਦਾ ਜਿਵੇਂ ਅਸੀਂ ਸਾਰੇ ਦੋ ਜ਼ਿੰਦਗੀਆਂ ਜੀ ਰਹੇ ਹੋਈਏ, ਇੱਕ ਉਹ ਜਿਹੜੀ ਦੁਨੀਆ ਦੇ ਸਾਹਮਣੇ ਹੈ ਤੇ ਇੱਕ ਬਿਲਕੁਲ ਵੱਖਰੀ ਜਿਹੜੀ ਸਾਡੇ ਅੰਦਰ ਚੱਲ ਰਹੀ ਹੈ? ਅੱਜ ਅਸੀਂ ਪੰਦਰਵੀਂ ਸਦੀ ਦੀ ਬਾਣੀ ਦੇ ਸਹਾਰੇ ਇਸੇ ਦਵੰਦ ਦੀਆਂ ਤਹਿਆਂ ਫਰੋਲਾਂਗੇ ਤੇ ਦੇਖਾਂਗੇ ਕਿ ਸਦੀਆਂ ਪੁਰਾਣੀ ਇਹ ਸਿਆਣਪ ਸਾਡੇ ਅੱਜ ਦੇ ਸਮੇਂ ਲਈ ਕਿੰਨੀ ਜ਼ਰੂਰੀ ਹੈ। ਤੇ ਇਹ ਸਵਾਲ ਇਹ ਸਿੱਧਾ ਦਿਲ ਤੇ ਜਾ ਕੇ ਵੱਜਦਾ ਹੈ। ਅਸੀਂ ਜੋ ਵੀ ਕਰਦੇ ਹਾਂ, ਉਸ ਪਿੱਛੇ ਦੀ ਅਸਲੀਅਤ ਕੀ ਹੈ? ਕੀ ਇਹ ਸੱਚੀ ਸ਼ਰਧਾ ਹੈ ਜਾਂ ਫਿਰ ਦੁਨੀਆ ਨੂੰ ਦਿਖਾਉਣ ਲਈ ਪਾਇਆ ਇੱਕ ਖੂਬਸੂਰਤ ਨਕਾਬ? ਇਸ ਇੱਕ ਸਵਾਲ ਤੇ ਸਾਡੀ ਅੱਜ ਦੀ ਸਾਰੀ ਗੱਲਬਾਤ ਟਿਕੀ ਹੋਈ ਹੈ। ਅੱਛਾ, ਤਾਂ ਗੱਲ ਇੱਥੋਂ ਸ਼ੁਰੂ ਹੁੰਦੀ ਹੈ। ਬਾਣੀ ਇੱਕ ਬਹੁਤ ਡੂੰਘੇ ਸੰਕਟ ਵੱਲ ਇਸ਼ਾਰਾ ਕਰਦੀ ਹੈ। ਉਹ ਕਹਿੰਦੀ ਹੈ ਕਿ ਲੋਕ ਬਾਹਰੋਂ ਸਾਰੇ ਧਾਰਮਿਕ ਕਰਮਕਾਂਡ ਤਾਂ ਕਰ ਰਹੇ ਨੇ, ਪਰ ਅੰਦਰੋਂ ਅੰਦਰੋਂ ਬਿਲਕੁਲ ਖਾਲੀ ਨੇ। ਦਿਲ ਉੱਥੇ ਦਾ ਉੱਥੇ ਹੀ ਖੜਾ ਹੈ, ਕੋਈ ਬਦਲਾਅ ਨਹੀਂ। ਇਹ ਇੱਕ ਅਜਿਹਾ ਸੰਕਟ ਹੈ ਜਿੱਥੇ ਰਸਮਾਂ ਤਾਂ ਪੂਰੀਆਂ ਹੋ ਰਹੀਆਂ ਨੇ, ਪਰ ਰੂਹ ਗਾਇਬ ਹੈ। ਹੁਣ ਇੱਥੇ ਦੇਖੋ ਕਿੰਨਾ ਵੱਡਾ ਫਰਕ ਹੈ। ਬਾਹਰੋਂ ਦੇਖਣ ਨੂੰ ਇਨਸਾਨ ਪੂਰਾ ਧਰਮੀ ਲੱਗ ਰਿਹਾ ਹੈ, ਧੀ ਰੋਜ਼ੇ ਵੀ ਰੱਖ ਰਿਹਾ ਹੈ, ਪੰਜ ਵਕਤ ਦੀ ਨਮਾਜ਼ ਵੀ ਪੜ੍ਹ ਰਿਹਾ ਹੈ, ਪਰ ਜੇ ਉਸ ਦੇ ਅੰਦਰ ਝਾਤੀ ਮਾਰੀਏ ਤਾਂ ਉੱਥੇ ਤਾਂ ਦੌਲਤ ਦਾ ਹੰਕਾਰ, ਝੂਠ ਤੇ ਧੋਖੇ ਦਾ ਹਨੇਰਾ ਪਸਰਿਆ ਹੋਇਆ ਹੈ। ਮਤਲਬ ਇੱਕੋ ਸਰੀਰ ਵਿੱਚ ਦੋ ਬਿਲਕੁਲ ਵੱਖਰੀਆਂ ਦੁਨੀਆਂ ਵਸ ਰਹੀਆਂ ਨੇ।
ਤੇ ਬਾਣੀ ਸਾਨੂੰ ਸਾਫ਼-ਸਾਫ਼ ਚੇਤਾਵਨੀ ਦਿੰਦੀ ਹੈ, ਬਿਲਕੁਲ ਸਪਸ਼ਟ ਸ਼ਬਦਾਂ 'ਚ। ਇਹ ਨਾ ਸਮਝੀਂ ਕਿ ਰੱਬ ਨਿਰੀਆਂ ਗੱਲਾਂ ਨਾਲ ਹੀ ਮਿਲ ਪੈਂਦਾ ਹੈ। ਕਹਿਣ ਦਾ ਮਤਲਬ, ਅਧਿਆਤਮਿਕਤਾ ਕੋਈ ਸ਼ਬਦਾਂ ਦੀ ਖੇਡ ਨਹੀਂ ਹੈ। ਇਹ ਤਾਂ ਇੱਕ ਅੰਦਰੂਨੀ ਬਦਲਾਅ ਦਾ ਸਫ਼ਰ ਹੈ, ਜਿੱਥੇ ਗੱਲਾਂ ਨਹੀਂ ਸਗੋਂ ਦਿਲ ਬਦਲਦੇ ਨੇ।
ਪਰ ਇਹ ਗੱਲ ਸਿਰਫ ਇੱਕ ਆਮ ਸਿਧਾਂਤ ਨਹੀਂ ਹੈ। ਹੁਣ ਬਾਣੀ ਇੱਕ ਬਹੁਤ ਹੀ ਨਿੱਜੀ, ਬਹੁਤ ਹੀ ਪਰਸਨਲ ਮੋੜ ਲੈਂਦੀ ਹੈ। ਇੱਕ ਇਨਸਾਨ ਆਪਣੇ ਅੰਦਰ ਦੇ ਹਨੇਰੇ ਦਾ ਪੂਰੀ ਬੇਬਾਕੀ ਨਾਲ ਇਕਬਾਲ ਕਰਦਾ ਹੈ ਤੇ ਸਾਨੂੰ ਉਸ ਪਵਿੱਤਰ ਦਿੱਖ ਦੇ ਪਿੱਛੇ ਦੀ ਕੌੜੀ ਸੱਚਾਈ ਦਿਖਾਉਂਦਾ ਹੈ।
ਉਸ ਦੀ ਇਮਾਨਦਾਰੀ ਦੇਖੋ ਜ਼ਰਾ। ਉਹ ਕਹਿੰਦਾ ਹੈ, ਮੇਰਾ ਸਭ ਤੋਂ ਪੱਕਾ ਸਾਥੀ, ਮੇਰਾ ਕੰਪੈਨੀਅਨ ਲਾਲਚ ਹੈ। ਇੱਕ ਵਫਾਦਾਰ ਕੁੱਤੇ ਵਾਂਗ ਜੋ ਕਦੇ ਮੇਰਾ ਪਿੱਛਾ ਹੀ ਨਹੀਂ ਛੱਡਦਾ, ਹਰ ਪਲ, ਹਰ ਘੜੀ ਮੇਰੇ ਨਾਲ ਹੀ ਰਹਿੰਦਾ ਹੈ।
ਤੇ ਗੱਲ ਇੱਥੇ ਹੀ ਨਹੀਂ ਰੁਕਦੀ। ਝੂਠ ਉਹ ਸਿਰਫ ਬੋਲ ਨਹੀਂ, ਸਗੋਂ ਇੱਕ ਹਥਿਆਰ ਹੈ। ਬਾਣੀ ਇਸ ਨੂੰ ਇੱਕ ਛੁਰੀ ਕਹਿੰਦੀ ਹੈ, ਇੱਕ ਤੇਜ਼ ਧਾਰ ਖੰਜਰ, ਜਿਸ ਨਾਲ ਇਨਸਾਨ ਹਰ ਰੋਜ਼ ਸੱਚਾਈ ਦਾ ਗਲਾ ਘੁੱਟਦਾ ਹੈ।
ਅਤੇ ਸਾਰੇ ਹਨੇਰੇ ਦੇ ਉੱਤੇ ਇੱਕ ਫਰਿਸ਼ਤੇ ਦਾ ਚੋਗਾ ਪਾਇਆ ਹੋਇਆ ਹੈ। ਦੁਨੀਆ ਦੀਆਂ ਨਜ਼ਰਾਂ 'ਚ ਤਾਂ ਉਹ ਇੱਕ ਸੰਤ ਹੈ, ਪਰ ਇਹ ਸਿਰਫ ਇੱਕ ਨਕਾਬ ਹੈ, ਇੱਕ ਭੇਸ, ਤੇ ਸਭ ਤੋਂ ਵੱਡਾ ਧੋਖਾ ਹੈ ਦੁਨੀਆ ਨਾਲ ਨਹੀਂ, ਸਗੋਂ ਆਪਣੇ ਆਪ ਨਾਲ।
ਤਾਂ ਇਹ ਬੁਰਾਈਆਂ ਸਿਰਫ ਖਿਆਲ ਨਹੀਂ ਹਨ, ਬਲਕਿ ਸਾਡੇ ਅੰਦਰ ਵਸਦੇ ਜੰਗਲੀ ਜਾਨਵਰ ਨੇ। ਲਾਲਚ ਇੱਕ ਭੁੱਖਾ ਕੁੱਤਾ, ਕਾਮ ਤੇ ਕ੍ਰੋਧ ਉਹ ਤਾਂ ਅੰਦਰ ਬੈਠੇ ਜ਼ਾਲਮ ਬਾਦਸ਼ਾਹ ਨੇ, ਤੇ ਸਾਡਾ ਬਾਹਰੀ ਰੂਪ ਉਹ ਇੱਕ ਸ਼ਿਕਾਰੀ ਵਾਂਗ ਹੈ ਜੋ ਦੁਨੀਆ ਨੂੰ ਆਪਣੇ ਧੋਖੇ ਦੇ ਜਾਲ ਵਿੱਚ ਫਸਾ ਰਿਹਾ ਹੈ।
ਪਰ ਸਵਾਲ ਇਹ ਹੈ ਕਿ ਇਹ ਅੰਦਰੂਨੀ ਹਨੇਰਾ ਸਾਡੀ ਰੂਹਾਨੀ ਅੱਖ ਨੂੰ ਅੰਨ੍ਹਾ ਕਿਵੇਂ ਕਰ ਦਿੰਦਾ ਹੈ? ਇਸ ਨੂੰ ਸਮਝਾਉਣ ਲਈ ਬਾਣੀ ਸਾਨੂੰ ਚਿੱਕੜ ਤੇ ਕਮਲ ਦੇ ਫੁੱਲ ਦੀ ਇੱਕ ਬਹੁਤ ਹੀ ਖੂਬਸੂਰਤ ਪਰ ਦਿਲ ਨੂੰ ਛੂਹ ਜਾਣ ਵਾਲੀ ਤਸਵੀਰ ਦਿਖਾਉਂਦੀ ਹੈ।
ਇਹ ਸਤਰਾਂ ਇਸ ਰੂਪਕ ਦੀ ਨੀਂਹ ਹਨ। ਸਰੀਰ ਚਿੱਕੜ ਹੈ, ਮਨ ਇੱਕ ਡੱਡੂ ਹੈ। ਜ਼ਰਾ ਸੋਚ ਕੇ ਦੇਖੋ, ਸਾਡਾ ਸਰੀਰ ਇੱਕ ਤਾਲਾਬ ਦਾ ਚਿੱਕੜ ਤੇ ਸਾਡਾ ਮਨ ਉਸ ਚਿੱਕੜ ਵਿੱਚ ਰਹਿਣ ਵਾਲਾ ਇੱਕ ਡੱਡੂ।
ਤਾਂ ਇਸ ਦਾ ਮਤਲਬ ਕੀ ਹੋਇਆ? ਜ਼ਰਾ ਕਲਪਨਾ ਕਰੋ। ਇੱਕ ਡੱਡੂ ਹਮੇਸ਼ਾ ਚਿੱਕੜ ਵਿੱਚ ਰਹਿੰਦਾ ਹੈ। ਉਹ ਕਦੇ ਵੀ ਉਸ ਸੁੰਦਰ ਕਮਲ ਦੇ ਫੁੱਲ ਦੀ ਕੀਮਤ ਨਹੀਂ ਜਾਣ ਸਕਦਾ ਜੋ ਉਸੇ ਚਿੱਕੜ ਵਿੱਚੋਂ ਖਿੜ ਰਿਹਾ ਹੈ। ਬਿਲਕੁਲ ਇਸੇ ਤਰ੍ਹਾਂ ਜਦੋਂ ਸਾਡਾ ਮਨ ਲਾਲਚ ਤੇ ਗੁੱਸੇ ਦੇ ਚਿੱਕੜ ਵਿੱਚ ਫਸਿਆ ਹੋਵੇ, ਤਾਂ ਅਸੀਂ ਆਪਣੇ ਅੰਦਰ ਖਿੜ ਰਹੀ ਰੱਬੀ ਸੁੰਦਰਤਾ ਨੂੰ ਦੇਖ ਹੀ ਨਹੀਂ ਸਕਦੇ। ਅਸੀਂ ਅੰਨ੍ਹੇ ਹੋ ਜਾਂਦੇ ਹਾਂ।
ਪਰ ਬਾਣੀ ਸਾਨੂੰ ਸਿਰਫ ਇਸ ਹਨੇਰੇ ਵਿੱਚ ਛੱਡ ਨਹੀਂ ਦਿੰਦੀ, ਇਹ ਸਾਨੂੰ ਇੱਕ ਉਮੀਦ ਭਰਿਆ ਰਸਤਾ ਵੀ ਦਿਖਾਉਂਦੀ ਹੈ। ਇਹ ਸਾਨੂੰ ਸਿਰਫ ਪੂਜਾ ਪਾਠ ਕਰਨ ਵਾਲੇ ਬਣਨ ਲਈ ਨਹੀਂ, ਸਗੋਂ ਆਪਣੀ ਆਤਮਾ ਦੇ ਕਿਸਾਨ ਬਣਨ ਦਾ ਸੱਦਾ ਦਿੰਦੀ ਹੈ।
ਤੇ ਇੱਥੇ ਕਿੰਨਾ ਸੋਹਣਾ ਤੇ ਸਿੱਧਾ ਰਾਹ ਦੱਸਿਆ ਗਿਆ ਹੈ। ਆਪਣੇ ਚੰਗੇ ਕੰਮਾਂ ਨੂੰ ਆਪਣੀ ਜ਼ਮੀਨ ਬਣਾ ਲਓ, ਫਿਰ ਉਸ ਜ਼ਮੀਨ 'ਚ ਰੱਬੀ ਗਿਆਨ ਦਾ ਬੀਜ ਬੀਜੋ, ਉਸ ਨੂੰ ਹਰ ਰੋਜ਼ ਸੱਚਾਈ ਦੇ ਪਾਣੀ ਨਾਲ ਸਿੰਜੋ ਤੇ ਫਿਰ ਦੇਖੋ ਕਿਵੇਂ ਦਿਲ ਵਿੱਚ ਸ਼ਰਧਾ ਦੀ ਫਸਲ ਲਹਿਲਾਉਂਦੀ ਹੈ।
ਤਾਂ ਅਸਲ ਗੱਲ ਇਹ ਹੈ, ਧਰਮ ਸਿਰਫ ਬਾਹਰੀ ਕਰਮਕਾਂਡ ਨਹੀਂ, ਬਲਕਿ ਆਪਣੀ ਆਤਮਾ ਦੀ ਖੇਤੀ ਹੈ। ਜਿਵੇਂ ਇੱਕ ਕਿਸਾਨ ਪੂਰੇ ਧਿਆਨ ਨਾਲ, ਪੂਰੇ ਪਿਆਰ ਨਾਲ ਆਪਣੀ ਫਸਲ ਦੀ ਦੇਖਭਾਲ ਕਰਦਾ ਹੈ, ਸਾਨੂੰ ਵੀ ਆਪਣੀ ਅੰਦਰੂਨੀ ਦੁਨੀਆ ਦਾ ਖਿਆਲ ਰੱਖਣਾ ਪਵੇਗਾ। ਤਾਂ ਜਦੋਂ ਅਸੀਂ ਇਹ ਰੂਹਾਨੀ ਖੇਤੀ ਕਰਦੇ ਹਾਂ, ਤਾਂ ਇਸ ਦੀ ਫਸਲ ਕੀ ਹੁੰਦੀ ਹੈ? ਇਸ ਦਾ ਨਤੀਜਾ ਉਹ ਹੈਰਾਨ ਕਰਨ ਵਾਲਾ ਹੈ। ਇਹ ਸਾਡੇ ਜੀਵਨ ਨੂੰ ਦੇਖਣ ਦਾ ਨਜ਼ਰੀਆ ਹੀ ਬਦਲ ਕੇ ਰੱਖ ਦਿੰਦਾ ਹੈ। ਇੱਥੇ ਦੋ ਰਾਹ ਬਿਲਕੁਲ ਸਾਫ਼-ਸਾਫ਼ ਦਿਸ ਰਹੇ ਨੇ। ਇੱਕ ਰਾਹ ਹੰਕਾਰ, ਦਿਖਾਵੇ ਤੇ ਮੌਤ ਦੇ ਡਰ ਦਾ ਹੈ, ਜਿਸ ਦਾ ਸਹਾਰਾ ਦੁਨਿਆਵੀ ਚੀਜ਼ਾਂ ਨੇ। ਦੂਜਾ ਰਾਹ ਨਿਮਰਤਾ, ਸਿਰਜਣਹਾਰ ਲਈ ਸਤਿਕਾਰ ਅਤੇ ਉਸ ਦੇ ਨਾਮ ਦੇ ਸਹਾਰੇ ਦਾ ਹੈ। ਇਹ ਦੋਵੇਂ ਰਾਹ ਬਿਲਕੁਲ ਵੱਖਰੀਆਂ ਮੰਜ਼ਿਲਾਂ ਵੱਲ ਲੈ ਕੇ ਜਾਂਦੇ ਨੇ।
ਅਤੇ ਇਹੀ ਹੈ ਅਸਲ ਅਧਿਆਤਮਿਕਤਾ ਦੀ ਪਰਿਭਾਸ਼ਾ। ਇਹ ਸਿਰਫ ਰਸਮਾਂ ਨਿਭਾਉਣਾ ਨਹੀਂ, ਸਗੋਂ ਆਪਣੀ ਮੈਂ ਨੂੰ, ਆਪਣੀ ਹਉਮੈ ਨੂੰ ਪੂਰੀ ਤਰ੍ਹਾਂ ਮਿਟਾ ਦੇਣਾ ਹੈ।
ਸਾਡਾ ਇਹ ਸਫ਼ਰ ਇੱਕ ਬਹੁਤ ਹੀ ਉਮੀਦ ਭਰੀ ਅਤੇ ਸ਼ਕਤੀਸ਼ਾਲੀ ਸਤਰ ਨਾਲ ਖਤਮ ਹੁੰਦਾ ਹੈ। ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਅੰਤ ਵਿੱਚ ਸਿਰਫ ਇੱਕ ਹੀ ਸਹਾਰਾ ਹੈ, ਪਰਮਾਤਮਾ ਦਾ ਨਾਮ, ਜੋ ਇੱਕ ਜਹਾਜ਼ ਵਾਂਗ ਸਾਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੈ ਜਾਂਦਾ ਹੈ।
ਅਤੇ ਇਹ ਪੰਜ ਸੌ ਸਾਲ ਪੁਰਾਣੀ ਸਿਆਣਪ ਸਾਨੂੰ ਇੱਕ ਆਖਰੀ ਸਵਾਲ ਦੇ ਸਾਹਮਣੇ ਖੜ੍ਹਾ ਕਰ ਦਿੰਦੀ ਹੈ, ਜੋ ਸਾਨੂੰ ਸਾਰਿਆਂ ਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਹੈ। ਅਸੀਂ ਅਸਲ ਵਿੱਚ ਆਪਣੀ ਜ਼ਿੰਦਗੀ ਦੀ ਜ਼ਮੀਨ ਤੇ ਕਿਸ ਚੀਜ਼ ਦੀ ਕਾਸ਼ਤ ਕਰ ਰਹੇ ਹਾਂ? ਹੰਕਾਰ ਤੇ ਦਿਖਾਵੇ ਦੀ, ਜਾਂ ਫਿਰ ਸੱਚੀ ਨਿਮਰਤਾ ਤੇ ਇਮਾਨਦਾਰੀ ਦੀ?